ਉਹ ਭਗਵਾਨ ਸਭ ਨੂੰ ਵੱਡਾ, ਆਪਾਂ ਨੂੰ ਜੇ ਆਪਾਂ ਨਿਮਰਤਾ ਨਾਲ ਆਵਾਂਗੇ ਫੇਰ ਹੀ ਇੱਥੋਂ ਕੁਝ ਖੱਟ ਕੇ ਲੈ ਕੇ ਜਾਵਾਂਗੇ, ਹਨਾ ਜੀ। ਉਹ ਤਾਂ ਝੋਲੀਆਂ ਭਰ ਦਿੰਦੇ ਨੇ ਆਪਣੀਆਂ।
ਹਰ ਪ੍ਰਕਾਰ ਦੇ ਇੱਥੇ ਲੰਗਰ ਲੱਗੇ ਹੋਏ ਨੇ। ਸੰਗਤ ਲੰਗਰਾਂ ਦੇ ਵਿੱਚੋਂ ਪ੍ਰਸ਼ਾਦੇ ਵੀ ਛਕਦੀ ਹੈ, ਗੁਰ ਅਸਥਾਨਾਂ ਦੇ ਦਰਸ਼ਨ ਵੀ ਕਰਦੀ ਹੈ। ਉੱਥੇ ਹੀ ਨੌਜਵਾਨਾਂ ਦੇ ਵੱਲੋਂ ਇਹ ਦੇਖਿਆ ਜਾਂਦਾ ਵੀ ਇੱਥੇ ਕਿਹੜੀ ਚੀਜ਼ ਦੀ ਕਮੀ ਆ, ਉਹ ਸੇਵਾ ਨੂੰ ਲੁੱਟਿਆ ਜਾਵੇ। ਤੇ ਇਹ ਸੇਵਾ ਲੁੱਟੀ ਜਾ ਰਹੀ ਹੈ, ਝਾੜੂ ਦੀ ਸੇਵਾ ਕੀਤੀ ਜਾ ਰਹੀ ਹੈ। ਹਰ ਥਾਂ ਤੁਸੀਂ ਦੇਖ ਸਕਦੇ ਹੋ, ਜਦੋਂ ਹੱਥਾਂ ਦੇ ਵਿੱਚ ਕੁਝ ਖਾਣ ਪੀਣ ਦਾ ਸਮਾਨ ਹੁੰਦਾ ਆ ਤੇ ਅਸੀਂ ਚੱਲਦੇ ਚੱਲਦੇ ਉਹਨੂੰ ਰਸਤੇ 'ਚ ਹੀ ਸੁੱਟ ਦਿੰਦੇ ਆ, ਪਰ ਉਹ ਰਸਤਿਆਂ ਨੂੰ ਸਾਫ਼ ਕਰਨ ਦਾ ਕੰਮ ਵੀ ਇਹ ਬਠਿੰਡੇ ਵਾਲੇ ਨੌਜਵਾਨਾਂ ਨੇ ਉਪਰਾਲਾ ਸ਼ੁਰੂ ਕੀਤਾ। ਕਿੰਨਾ ਏਰੀਆ ਕਵਰ ਕਰ ਲੈਂਦੇ ਹੋ, ਕਿੰਨੀ ਕੁ ਦੂਰ ਤੱਕ ਚੱਲ ਕੇ ਜਾਂਦੇ ਹੋ?
ਦਸ ਬਾਰਾਂ ਕਿਲੋਮੀਟਰ ਦਾ ਬਣ ਜਾਂਦਾ।
ਦਸ ਬਾਰਾਂ ਕਿਲੋਮੀਟਰ।
ਹਾਂਜੀ।
ਸਾਰਾ ਦਿਨ ਝਾੜੂ ਹੀ ਲਾਉਂਦੇ ਹੋ?
ਹਾਂਜੀ।
ਥੱਕਦੇ ਤਾਂ ਹੋਵੋਗੇ ਫਿਰ?
ਨਹੀਂ, ਥਕਾਵਟ ਮਹਿਸੂਸ ਨਹੀਂ ਹੁੰਦੀ।
ਡਿਸਪੋਜ਼ਲ ਆ ਜਿਹੜੇ ਖਿਲਰੇ ਹੋਏ, ਉਹਨਾਂ ਨੂੰ ਇਕੱਠੇ ਕਰਕੇ ਇੱਕ ਥਾਂ ਗੱਟੇ 'ਚ ਪਾ ਕੇ ਡਸਟਬੀਨਾਂ 'ਚ ਪਾਉਂਦੇ ਹਾਂ।
ਇਹ ਆ- ਮਤਲਬ ਕਿ ਤੁਹਾਡੇ ਮਨ ਦੀ ਇੱਛਾ ਸੀ ਵੀ ਇਹ ਸੇਵਾ ਕਰੀਏ ਜਾਂ ਕਿਸੇ ਨੇ ਤੁਹਾਨੂੰ ਪ੍ਰੇਰਿਤ ਕੀਤਾ ਹੈ?
ਨਹੀਂ ਜੀ, ਇਹ ਮਨ ਦੀ ਇੱਛਾ ਸੀਗੀ ਬਸ, ਜਿਵੇਂ ਪਤਾ ਲੱਗਿਆ ਕਿ ਇਹ ਘਾਟ ਮਹਿਸੂਸ ਹੋ ਰਹੀ ਹੈ ਕਿ ਗੰਦਗੀ ਬਾਹਲੀ ਖਿਲਰੀ ਆ, ਉਹਨੂੰ ਇਕੱਠਾ ਕਰਨਾ ਬਸ।
ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਕੁੱਲ ਦੁਨੀਆ ਸਿਜਦਾ ਕਰਦੀ ਉਹਨੇ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ, ਤੇ ਕੋਈ ਵੀ ਇਦਾਂ ਦੇਖਦਾ ਆ ਕਿ ਕਿਹੜੀ ਸੇਵਾ ਇਸ ਸਥਾਨ ਤੋਂ ਲੁੱਟੀ ਜਾਵੇ, ਕਿਉਂਕਿ ਇੱਥੇ ਸੰਗਤਾਂ ਜਿੱਥੇ ਨਤਮਸਤਕ ਹੁੰਦੀਆਂ ਨੇ ਉੱਥੇ ਸੇਵਾਵਾਂ ਵੀ ਲੁੱਟਣ ਆਉਂਦੀਆਂ ਨੇ। ਉੱਥੇ ਹੀ ਗੱਲਬਾਤ ਕਰਾਂਗੇ। ਆ ਤੁਸੀਂ ਦੇਖ ਸਕਦੇ ਹੋ ਹਰ ਪ੍ਰਕਾਰ ਦੇ ਇੱਥੇ ਲੰਗਰ ਲੱਗੇ ਹੋਏ ਆ, ਬਜ਼ੁਰਗਾਂ ਦੀ ਮਸਾਜ ਦੇ ਲੰਗਰ, ਉੱਥੇ ਹੀ ਝਾੜੂ ਦੀ ਸੇਵਾ ਤੁਸੀਂ ਦੇਖ ਸਕਦੇ ਹੋ, ਕਿਉਂਕਿ ਜੋ ਰਾਹ ਰਸਤਿਆਂ ਦੇ ਵਿੱਚ ਅ, ਕਾਫੀ ਤੁਸੀਂ ਦੇਖ ਸਕਦੇ ਹੋ, ਜਦੋਂ ਅਸੀਂ ਕੁਝ ਖਾਂਦੇ ਪੀਂਦੇ ਆ, ਖਰੀਦਦੇ ਆ ਤਾਂ ਰਸਤਿਆਂ ਦੇ ਵਿੱਚ ਸੁੱਟ ਦਿੰਦੇ ਆ, ਪਰ ਉੱਥੇ ਹੀ ਰਸਤਿਆਂ ਨੂੰ ਸਾਫ਼ ਕਰਨ ਦੇ ਲਈ ਵੀ ਇਹ ਦੇਖੋ ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਗਿਆ। ਇਹ ਕੋਈ ਸੰਸਥਾ ਨਹੀਂ ਇਹਨਾਂ ਵੱਲੋਂ ਬਣਾਈ ਗਈ, ਆਪ ਮੁਹਾਰੇ ਨੌਜਵਾਨ ਇਸ ਸਥਾਨਾਂ ਤੇ ਪਹੁੰਚਦੇ ਨੇ ਤੇ ਇਹ ਮਨ ਦੇ ਵਿੱਚ ਫੁਰਨਾ ਫੁਰਦਾ ਆ ਵੀ ਸੰਗਤ ਸੇਵਾ ਕਰੀਏ ਤੇ ਕਿਹੜੀ ਕਰੀਏ। ਸੰਗਤ ਦੀ ਸੇਵਾ ਤਾਂ ਹਰ ਕੋਈ ਕਰਦਾ ਹੈ, ਪਰ ਰਾਹਾਂ ਦੀ ਸੇਵਾ ਵੀ ਬੜੇ ਵਿਲੱਖਣ ਹੀ ਹੋਣਗੇ ਜਿਹੜੇ ਸੇਵਾ ਕਰਦੇ ਹੋਣਗੇ। ਆਹ ਦੇਖੋ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਝਾੜੂ ਹੈ, ਨਾਲ ਝੋਲਾ ਵੀ ਫੜਿਆ ਹੋਇਆ ਤਾਂ ਜੋ ਕੋਈ ਸਮਾਨ ਜੋ ਡਿੱਗਦਾ ਹੈ ਉਹ ਵੀ ਵਿੱਚ ਪਾਇਆ ਜਾਵੇ। ਸੋ ਗੱਲਬਾਤ ਵੀ ਕਰਾਂਗੇ। ਦੇਖੋ ਨੌਜਵਾਨ ਕਿਸ ਤਰੀਕੇ ਦੇ ਨਾਲ, ਆ ਛੋਟੇ ਬੱਚੇ ਵੀ ਸੇਵਾ ਕਰਨ ਲੱਗੇ ਹੋਏ ਨੇ, ਗੱਲਬਾਤ ਕਰ ਲਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕਿਹੜੇ ਪਿੰਡ ਤੋਂ ਆਏ ਤੁਸੀਂ?
ਸਾਡਾ ਪਿੰਡ ਪੂਹਲੀ ਹੈ ਜੀ, ਬਠਿੰਡਾ ਜ਼ਿਲ੍ਹਾ ਜੀ।
ਜੀ। ਓਕੇ, ਸਾਰੇ ਹੀ ਬਠਿੰਡੇ ਜ਼ਿਲ੍ਹੇ ਤੋਂ?
ਹਾਂਜੀ ਹਾਂਜੀ ਹਾਂਜੀ, ਇੱਕੋ ਹੀ ਪਿੰਡ ਤੋਂ ਆ ਜੀ ਸਾਰੇ।
ਓਕੇ, ਤੇ ਇੱਥੇ ਮਤਲਬ ਕਿ ਇਹੀ ਸੇਵਾ ਕਰਨ ਲਈ ਪਹੁੰਚੇ ਸੀ ਜਾਂ ਮਨ ਦੇ ਵਿੱਚ ਕੀ ਸੋਚ ਕੇ ਆਏ ਸੀ ਇੱਥੇ?
ਹਾਂਜੀ ਹਾਂਜੀ, ਵੈਸੇ ਤਾਂ ਜੀ ਉਹ ਸਾਡੀ ਦੂਸਰੀ ਸੰਗਤ ਵੀ ਨਾਲ ਆਈ ਹੈ, ਜਿਹੜੇ ਹੋਰ ਸੇਵਾਦਾਰ ਆ ਸਾਡੇ ਪਿੰਡ ਵੱਲੋਂ, ਤੇ ਇੱਕ ਚੱਕ ਰਾਮ ਸਿੰਘ ਵਾਲੇ ਵੱਲੋਂ ਲੰਗਰ ਵੀ ਲਗਾਇਆ ਗਿਆ, ਤੇ ਬਾਕੀ ਅਸੀਂ ਥੋੜੇ ਸੇਵਾਦਾਰ ਮੁੰਡੇ ਇੱਧਰ ਲੈ ਕੇ ਸੇ- ਸਫਾਈ ਦੀ ਸੇਵਾ ਕਰ ਰਹੇ ਹਾਂ ਜੀ।
ਜੀ। ਹਾਂ ਹਾਂ ਜੀ, ਮਤਲਬ ਦੇਖ ਲਿਆ ਵੀ ਸੇਵਾ ਕਿਹੜੀ ਚਾਹੀਦੀ ਆ, ਉਸੇ ਹੀ ਸੇਵਾ ਨੂੰ ਲੱਗ ਗਏ।
ਹਾਂਜੀ ਹਾਂਜੀ।
ਜੀ, ਕੀ ਮਨ ਦੇ ਵਿੱਚ ਆਇਆ ਵੀ ਰਾਹਾਂ ਨੂੰ ਸਾਫ਼ ਕਰਨਾ ਜ਼ਰੂਰੀ ਹੈ?
ਇਹ ਤਾਂ ਜੀ ਇਹ ਆ ਕਿ ਜਿਹੜੇ ਵੀ ਹੁਣ ਇਹ ਜਿਹੜੇ ਦਰਬਾਰ ਸਾਹਿਬ ਲਈ ਮੇਨ ਜਿਹੜੇ ਰਸਤੇ ਆ ਨਾ ਜੀ, ਇਹਨਾਂ ਵਿੱਚ ਡਿਸਪੋਜ਼ਲ ਲੰਗਰ ਜ਼ਿਆਦਾ ਹੋਣ ਦੇ ਕਾਰਨ ਡਿਸਪੋਜ਼ਲ ਜ਼ਿਆਦਾ ਇਹ 'ਤੇ ਖਿਲਾਰੇ ਜਾਂਦੇ ਆ ਤੇ ਉਹ ਫਿਰ ਰਸਤਾ ਖਰਾਬ ਹੋ ਜਾਂਦਾ।
ਹਾਂ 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 ਜੀ
ਕਿਉਂਕਿ ਆਪਾਂ ਗੁਰੂ ਸਾਹਿਬ ਦੇ ਆਦਰ ਸਤਿਕਾਰ ਲਈ ਆਏ ਆ, ਜਿੰਨਾ ਗੁਰੂ ਸਾਹਿਬ ਦਾ ਆਦਰ ਸਤਿਕਾਰ ਹੋ ਜੇ ਉਨਾ ਹੀ ਥੋੜ੍ਹਾ ਜੀ।
ਜੀ
ਸਫਾਈ ਤੇ ਸੁੱਚਮ ਦਾ ਸਹਿ ਧਿਆਨ ਰੱਖਿਆ ਜਾਵੇ ਜੀ।
ਹੂੰ
ਇਸੇ ਕਰਕੇ ਇਹ ਡਿਸਪੋਜ਼ਲਾਂ ਦੀ ਸ- ਜਿਹੜੀ ਸ- ਸਫਾਈ ਕਰ ਦਿੰਦੇ ਜੀ ਸੜਕਾਂ ਦੇ ਉੱਪਰ ਜਿੰਨਾ ਵੀ ਉਹ ਹੁੰਦਾ।
ਜੀ, ਮਤਲਬ ਪੂਰਾ ਏਰੀਆ ਸਾਫ਼ ਕਰਦੇ ਹੋ ਫਿਰ ਜਿੱਥੇ ਤੁਹਾਨੂੰ ਲੱਗਦਾ ਕਿ ਗੰਦਗੀ ਹੈਗੀ ਆ?
ਹਾਂਜੀ, ਜਿੱਥੇ ਵੀ ਕਿਤੇ ਗੰਦਗੀ ਦਿਖਦੀ ਆ ਜੀ, ਉੱਥੇ ਹੀ ਝਾੜੂ ਲਾ ਦਈਦਾ ਜੀ।
ਸਾਰਾ ਦਿਨ ਝਾੜੂ ਹੀ ਲਾਉਂਦੇ ਹੋ?
ਹਾਂਜੀ ਹਾਂਜੀ।
ਓਕੇ, ਥਕਾਵਟ ਨਹੀਂ ਮਹਿਸੂਸ ਹੁੰਦੀ ਹੈਗੀ?
ਨਹੀਂ, ਕੋਈ ਥਕਾਵਟ ਨਹੀਂ ਜੀ। ਮਹਾਰਾਜ ਨੇ ਮਸਾਂ ਦਾ ਇਸ ਚੀਜ਼ ਦਾ ਮੌਕਾ ਦਿੱਤਾ ਜੀ, ਸੇਵਾ ਕਿਤੇ ਕਰਮਾਂ ਨਾਲ ਮਿਲਦੀ ਆ ਜੀ।
ਓਕੇ, ਕਿੰਨੇ ਦਿਨ ਤੁਸੀਂ ਰਹਿੰਦੇ ਹੋ ਤੇ ਸੇਵਾ ਕਰਦੇ ਹੋ?
ਅਸੀਂ ਪੰਜ ਛੇ ਦਿਨ ਇੱਥੇ ਹੀ ਆ ਜੀ ਹਲੇ।
ਜੀ, ਪਹਿ ਮਤਲਬ ਇਹ ਸੇਵਾ ਪਹਿਲੀ ਵਾਰੀ ਕਰਨ ਲੱਗੇ ਜਾਂ ਹਰ ਸਾਲ ਹੀ ਕਰਦੇ ਹੋ?
ਨਹੀਂ, ਪਹਿਲਾਂ ਲੰਗਰ ਦੀ ਸੇਵਾ ਹੀ ਕਰਦੇ ਆ ਜੀ, ਇਹ ਪਹਿਲੀ ਵਾਰ ਕਰਨ ਲੱਗੇ ਜੀ।
ਇਹ ਪਹਿਲੀ ਵਾਰੀ ਕਰ।
ਵੈਸੇ ਉਹ ਸਾਡੇ ਪਿੰਡ ਦੇ ਵਿੱਚ ਹੀ ਇਹ ਦਸ ਸਾਲ ਹੋ ਗਏ ਸੇਵਾ ਕਰਦਿਆਂ ਨੂੰ।
ਓਕੇ
ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਬਣੀ ਹੋਈ ਆ।
ਜੀ।
ਗੁਰੂ ਸਾਹਿਬ ਦਾ ਸਰੂਪ ਜਿੱਧਰ ਵੀ ਜਾਂਦਾ ਸੀ ਮੂਹਰੇ ਸਫਾਈ ਕਰਦੇ ਆ ਜੀ।
ਅੱਛਾ, ਤੁਸੀਂ ਉਦੋਂ ਦਸ ਸਾਲਾਂ ਤੋਂ ਹੀ ਝਾੜੂ ਦੀ ਸੇਵਾ ਕਰ ਰਹੇ ਹੋ?
ਹਾਂਜੀ, ਪਿੰਡ ਦੇ ਵਿੱਚ ਕਰ ਰਹੇ ਆ ਜੀ। ਹਾਂਜੀ।
ਕੀ ਬਾਤ ਹੈ। ਤਾਂ ਦੇਖੋ, ਪਿੰਡਾਂ ਦੇ ਵਿੱਚ ਸੇਵਾ ਸ਼ੁਰੂ ਹੋਈ ਤੇ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਵੀ ਆ ਕੇ ਝਾੜੂ ਦੀ ਸੇਵਾ ਲਈ ਆ, ਉਹੀ ਸੇਵਾ ਲੁੱਟ ਰਹੇ ਨੇ। ਬੱਚੇ ਨਾਲ ਵੀ ਗੱਲ ਕਰਾਂਗੇ। ਪੁੱਤਰ ਜੀ, ਤੁਸੀਂ ਹੱਥਾਂ ਦੇ ਵਿੱਚ ਗੱਟਾ ਫੜਿਆ ਹੋਇਆ ਵੀ ਜਿਹੜੀ ਵੀ ਕੋਈ ਚੀਜ਼ ਹੈ ਤੇ ਵਿੱਚ ਪਾ ਲੈਂਦੇ ਹੋ, ਤੁਹਾਡੇ ਮਨ ਦੇ ਵਿੱਚ ਕੀ ਆਇਆ ਵੀ ਇਹੀ ਸੇਵਾ ਕਰਨੀ ਹੈ?
ਦੇਖੋ ਜੀ, ਪਹਿਲਾਂ ਤਾਂ ਕਾਫੀ ਜ਼ਿਆਦਾ ਇੱਥੇ ਗੰਦਗੀ ਹੋ ਜਾਂਦੀ ਆ, ਜਿਸ ਕਾਰਨ ਹੁਣ ਜਿਵੇਂ ਆਪਾਂ ਬੌਂਕਰਾਂ ਨਾਲ ਇਕੱਠਾ ਤਾਂ ਕਰ ਲੈਂਦੇ ਹਾਂ, ਹੁਣ ਜੇ ਆਪਾਂ ਇੱਕ ਥਾਂ 'ਤੇ ਇਕੱਠਾ ਕਰਕੇ ਹੀ ਰੱਖ ਦਿੰਦੇ ਹਾਂ ਤਾਂ ਉਸਦਾ ਕੋਈ ਫਾਇਦਾ ਨਹੀਂ, ਉਹ ਫਿਰ ਲ- ਸੰਗਤਾਂ ਦੇ ਕਾਰਨ ਖਿਲਰ ਜਾਂਦਾ।
ਜੀ, ਉਹ ਫੇਰ ਖਿੱਲਰ ਜਾਂਦਾ ਜੀ।
ਇਸ ਤਰ੍ਹਾਂ ਅਸੀਂ ਇੱਕ ਗੱਟੇ 'ਚ ਲਾ ਕੇ ਅਤੇ ਕਾਫੀ ਜ਼ਿਆਦਾ ਅਸੀਂ ਬੱਚਤ ਕਰ ਸਕਦੇ ਹਾਂ ਆਪਣੇ ਰਾਹ ਦੀ ਵੀ।
ਕਿੰਨੇ ਸਾਲ ਦੀ ਉਮਰ ਹੈ ਤੁਹਾਡੀ?
ਮੇਰੀ ਚੌਦਾਂ ਸਾਲ ਦੀ ਉਮਰ ਹੈ ਜੀ।
ਚੌਦਾਂ ਸਾਲ ਦੀ। ਹਰ ਸਾਲ ਆਉਂਦੇ ਹੋ ਫਤਿਹਗੜ੍ਹ ਸਾਹਿਬ?
ਹਾਂਜੀ, ਹਰ ਸਾਲ ਆਈਦਾ ਜੀ।
ਕਿਵੇਂ ਦੇਖਦੇ ਹੋ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਨੂੰ?
ਇਹ ਕਾਫੀ ਜ਼ਿਆਦਾ ਮ ਸਾਡੀ ਚੜ੍ਹਦੀ ਕਲਾ ਦਾ ਉਹ ਹੈ ਜੀ, ਪ੍ਰਤੀਕ ਹੈ ਜੀ।
ਜੀ
ਨਿੱਕੇ ਨਿੱਕੇ ਬੱਚਿਆਂ ਦਾ ਕਾਫੀ ਜ਼ਿਆਦਾ ਸਹਿਯੋਗ ਦਿੱਤਾ ਸਾਨੂੰ ਗੁਰੂ ਮਹਾਰਾਜ ਨੇ, ਐਡੇ ਵੱਡੇ ਬਖਸ਼ ਦਿੱਤੇ ਹੈ ਜੀ। ਉਹਨਾਂ ਦਾ ਵੀ ਕਾਫੀ ਜ਼ਿਆਦਾ ਹੌਸਲੇ ਨੇ ਜਿਨ੍ਹਾਂ ਕਾਰਨ ਅਸੀਂ ਇੱਥੇ ਆਉਣੇ ਆ ਜੀ।
ਜੀ, ਚੌਦਾਂ ਸਾਲ ਦੀ ਉਮਰ ਹੈ, ਕਦੇ ਮਹਿਸੂਸ ਨਹੀਂ ਹੋਇਆ ਵੀ ਮੈਂ ਕਿਹੜੀ ਸੇਵਾ ਕਰਦਾ ਪਿਆ ਆ?
ਨਹੀਂ ਨਹੀਂ ਜੀ, ਇਸ ਕਾਰ ਤਾਂ ਗੁਰੂ ਮਹਾਰਾਜ ਦੀ ਕਿਰਪਾ ਜੀ। ਇਹ ਤਾਂ ਇਹਦਾ ਮਹਾਰਾਜ ਨੇ ਬਖਸ਼ ਬਖਸ਼ੀ ਹੈ ਜੀ ਸਾਨੂੰ, ਇਸ ਇਸੇ ਕਾਰਨ ਅਸੀਂ ਇਹ ਸੇਵਾ ਕਰਦੇ ਹਾਂ ਜੀ।
ਬਠਿੰਡਾ ਤੋਂ ਹੀ ਹੋ?
ਹਾਂਜੀ, ਬਠਿੰਡਾ ਦੀ।
ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਹੱਥਾਂ ਦੇ ਵਿੱਚ ਝਾੜੂ ਹੈ ਤੇ ਲਗਾਤਾਰ ਜਿਹੜੀ ਝਾੜੂ ਫੇਰ ਰਹੇ ਹੋ, ਸੇਵਾ ਕਰ ਰਹੇ ਹੋ।
ਬਹੁਤ ਵਧੀਆ ਵਧੀਆ, ਪ੍ਰਮਾਤਮਾ ਦੀ ਸਰਤਨ ਮਿਹਰ ਨਾਲ ਸਫਾਈ ਕਰ ਰਹੇ ਹਾਂ।
ਹਾਂ,
ਡਿਸਪੋਜ਼ਲ ਆ ਜਿਹੜੇ ਖਿਲਰੇ ਪਏ, ਉਹਨਾਂ ਨੂੰ ਇਕੱਠੇ ਕਰਕੇ ਇੱਕ ਥਾਂ ਗੱਟੇ 'ਚ ਪਾ ਕੇ ਡਸਟਬੀਨਾਂ 'ਚ ਪਾਉਂਦੇ ਹਾਂ।
ਇਹ ਮਤਲਬ ਕਿ ਤੁਹਾਡੇ ਮਨ ਦੀ ਇੱਛਾ ਸੀ ਵੀ ਇਹ ਸੇਵਾ ਕਰੀਏ ਜਾਂ ਕਿਸੇ ਨੇ ਤੁਹਾਨੂੰ ਪ੍ਰੇਰਿਤ ਕੀਤਾ ਹੈ?
ਨਹੀਂ ਜੀ, ਇਹ ਮਨ ਦੀ ਇੱਛਾ ਹੀ ਸੀਗੀ ਬਸ, ਜਿਵੇਂ ਪਤਾ ਲੱਗਿਆ ਕਿ ਘਾਟ ਮਹਿਸੂਸ ਹੋ ਰਹੀ ਹੈ ਕਿ ਗੰਦਗੀ ਬਾਹਲੀ ਖਿਲਰੀ ਆ, ਉਹਨੂੰ ਇਕੱਠਾ ਕਰਨਾ ਬਸ ਆਪਣੀ ਮਰਜ਼ੀ ਨਾਲ ਹੀ।
ਨਾਲ ਕੋਈ ਨਾਲ ਮੈਸੇਜ ਵੀ ਦੇ ਰਹੇ ਹੋ ਨੌਜਵਾਨਾਂ ਨੂੰ, ਸੰਗਤ ਨੂੰ ਕਿ ਭਈ ਆ ਤੁਸੀਂ ਐਵੇਂ ਇਸ ਰਾਹਾਂ ਦੇ ਵਿੱਚ, ਜਿਹੜੇ ਰਾਹਾਂ 'ਚ ਮੇਰੇ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਜਾਣਾ ਹੈ ਨਾ, ਉਹ ਰਾਹਾਂ ਵਿੱਚ ਗੰਦ ਨਾ ਪਾਇਆ ਜਾਵੇ? ਕਿਹਾ ਜਾਂਦਾ ਉਹਨਾਂ ਨੂੰ?
ਹਾਂਜੀ, ਕਿਹਾ ਕਿਹਾ ਤਾਂ ਜਾਂਦਾ ਜੀ, ਫਿਰ ਵੀ ਬਸ ਸੁੱਟ ਦਿੰਦੇ ਆ ਜੀ।
ਸਿੱਟ ਦਿੰਦੇ ਆ ਫਿਰ ਵੀ।
ਹਾਂਜੀ।
ਮਨ ਦੇ ਵਿੱਚ ਗੁੱਸਾ ਵੀ ਆਉਂਦਾ ਹੈ ਜਾਂ ਫਿਰ ਨਿਮਰਤਾ ਦੇ ਨਾਲ ਲੱਗੇ ਰਹਿੰਦੇ ਆ?
ਨਹੀਂ, ਗੁੱਸਾ ਤਾਂ ਨਹੀਂ, ਨਿਮਰਤਾ ਨਾਲ ਲੱਗੇ ਰਹਿੰਦੇ ਆ ਜੀ ਬਸ।
ਜੀ, ਬਿਲਕੁਲ।
ਸੋ ਵੀਰ, ਕੀ ਕਹਿਣਾ ਚਾਹੋਗੇ? ਵੈਸੇ ਅਸੀਂ ਦੇਖ ਰਹੇ ਹਾਂ ਕਾਫੀ ਤੁਸੀਂ ਗਰੁੱਪ ਬਣਾ ਕੇ ਜਿਹੜੀ ਇਹ ਸੇਵਾ ਕਰ ਰਹੇ ਹੈਗੇ। ਤੂੰ ਪਹਿਲੀ ਵਾਰੀ ਆ ਤੁਹਾਡੀ ਵੀ?
ਮੈਂ ਐਤਕੀ ਪਹਿਲੀ ਵਾਰ ਆਇਆ। ਹਾਂਜੀ।
ਪਹਿਲੀ ਵਾਰੀ ਆਏ।
ਹਾਂਜੀ ਹਾਂਜੀ।
ਫਤਿਹਗੜ੍ਹ ਸਾਹਿਬ ਹੀ ਪਹਿਲੀ ਵਾਰੀ ਆਏ ਹੋ?
ਨਹੀਂ, ਉਵੇਂ ਤਾਂ ਕਈ ਵਾਰ ਆਇਆ ਜੀ, ਐਤਕੀ ਜੋੜ ਮੇਲੇ ਤੇ ਪਹਿਲੀ ਵਾਰ ਆਇਆ ਜੀ।
ਜੋੜ ਮੇਲ ਤੇ ਪਹਿਲੀ ਵਾਰੀ ਆਏ।
ਹਾਂਜੀ ਹਾਂਜੀ।
ਮਹਿਸੂਸ ਤਾਂ ਨਹੀਂ ਹੁੰਦਾ ਵੀ ਮੈਂ ਅ, ਬੇਇੱਜ਼ਤੀ ਮਹਿਸੂਸ ਹੁੰਦੀ ਹੋਵੇ ਵੀ ਹਾਂ ਵੀ ਮੈਂ ਆਹ ਸੇਵਾ ਕਰ ਰਿਹਾ, ਮੈਨੂੰ ਲੋਕ ਵੇਖ ਕੇ ਕੀ ਕਹਿਣਗੇ?
ਨਹੀਂ ਨਹੀਂ ਜੀ, ਆਪਾਂ ਨਿਮਰਤਾ ਨਾਲ ਹੀ ਆਪਾਂ ਨੂੰ ਗੁਰੂ ਘਰਾਂ 'ਚ ਆਉਣਾ ਚਾਹੀਦਾ ਹੈ ਨਾ ਜੀ।
ਜੀ।
ਉਹ ਭਗਵਾਨ ਸਭ ਨੂੰ ਵੱਡਾ, ਆਪਾਂ ਨੂੰ ਜੇ ਆਪਾਂ ਨਿਮਰਤਾ ਨਾਲ ਆਵਾਂਗੇ ਫੇਰ ਹੀ ਇੱਥੋਂ ਕੁਛ ਖੱਟ ਕੇ ਲੈ ਕੇ ਜਾਵਾਂਗੇ, ਹੈ ਨਾ ਜੀ। ਉਹ ਤਾਂ ਝੋਲੀਆਂ ਭਰ ਦਿੰਦੇ ਨੇ ਆਪਣੀਆਂ।
ਕੀ ਭਾਵਨਾ ਲੈ ਕੇ ਆ ਰਹੇ ਹੋ ਫਿਰ?
ਬਸ ਵੀ ਅੱਗੇ ਤੋਂ ਮਹਾਰਾਜ ਆਪਾਂ ਨੂੰ ਸੇਵਾ ਬਖਸ਼ਦੇ ਰਹਿਣ ਜੀ।
ਜੀ।
ਸਭ ਤੋਂ ਵੱਡੀ ਸੇਵਾ ਇਹੀ ਆਪਾਂ ਧੂੜ ਚਰਨਾਂ ਦੀ ਬਣਾ ਕੇ ਆਪਾਂ ਨੂੰ ਰੱਖਣ, ਸੇਵਾ ਆਪਦੇ ਦਰ ਘਰ ਦੀ ਕਰਵਾਉਂਦੇ ਰਹਿਣ। ਹਾਂਜੀ।
ਬਿਲਕੁਲ, ਸੋ ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਨੇ ਨੌਜਵਾਨਾਂ ਦੀਆਂ ਸੇਵਾਵਾਂ। ਆ ਦੇਖੋ, ਆ ਵੀ ਛੋਟਾ ਜਿਹਾ ਬੱਚਾ ਆ, ਇਹ ਵੀ ਕਿਸ ਤਰ੍ਹਾਂ ਛੋਟੇ ਛੋਟੇ ਜਿਹੜੇ ਲੱਗੇ ਹੋਏ ਨੇ। ਵੀਰ, ਕੁਝ ਕਹਿਣਾ ਚਾਹੋਗੇ? ਪਹਿਲੀ ਵਾਰੀ ਸੇਵਾ ਕਰ ਰਹੇ ਹੋ ਜਾਂ ਅੱਗੇ ਵੀ ਕਰਦੇ ਸੀ?
ਨਹੀਂ, ਅੱਗੇ ਹੀ ਕਰਦੇ ਹਾਂ, ਇੱਥੇ ਪਹਿਲੀ ਵਾਰ ਸੇਵਾ ਕਰ ਰਹੇ ਹਾਂ ਜੀ।
ਓਕੇ, ਅੱਗੇ ਵੀ ਵੈਸੇ ਕਰਦੇ ਹੋ।
ਹਾਂਜੀ।
ਪਿੰਡ ਬਠਿੰਡੇ ਤੋਂ ਹੀ ਤੁਸੀਂ ਵੀ?
ਹਾਂਜੀ, ਪੂਹਲੀ ਪਿੰਡ ਹੈ ਜੀ, ਜ਼ਿਲ੍ਹਾ ਬਠਿੰਡਾ।
ਪੂਹਲੀ ਪਿੰਡ ਤੋਂ।
ਹਾਂਜੀ।
ਕਿ ਹਰ ਸਾਲ ਮਤਲਬ ਕਿ ਸ- ਲੰਗਰ ਲਾਉਂਦੇ ਸੀ ਤੇ ਅੱਜ ਝਾੜੂ ਦੀ ਸੇਵਾ ਚੱਕ ਲਈ, ਹੁਣ ਐਵੇਂ ਹੀ ਹਰ ਸਾਲ ਕਰਿਆ ਕਰੋਗੇ?
ਹਾਂਜੀ। ਹਾਂਜੀ, ਐਵੇਂ ਹੀ ਕਰਿਆ।
ਜੀ, ਸ਼ੁਰੂਆਤ ਕਰ ਦਿੱਤੀ ਅੱਜ ਤੋਂ ਤੇ ਅਗਲੇ ਸਾਲ ਵੀ ਐਵੇਂ ਸੇਵਾ ਕਰਨੀ ਹੈ।
ਹਾਂਜੀ। ਹਾਂਜੀ। ਹਾਂਜੀ।
ਥੱਕਦੇ ਨਹੀਂ ਹੈਗੇ? ਕਿੰਨਾ ਏਰੀਆ ਤੁਸੀਂ ਕਵਰ ਕਰਦੇ ਹੋ?
ਨਹੀਂ, ਸੇਵਾ ਕਰਦੇ ਨਹੀਂ ਥੱਕਦੇ।
ਸੇਵਾ ਕਰਦੇ ਨਹੀਂ ਥੱਕਦੇ?
ਨਹੀਂ।
ਕਿੰਨਾ ਏਰੀਆ ਕਵਰ ਕਰ ਲੈਂਦੇ ਹੋ? ਕਿੰਨੀ ਕੁ ਦੂਰ ਤੱਕ ਚੱਲ ਕੇ ਜਾਂਦੇ ਹੋ?
ਦਸ ਬਾਰਾਂ ਕਿਲੋਮੀਟਰ ਦਾ ਬਣ ਜਾਂਦਾ ਜੀ।
ਦਸ ਬਾਰਾਂ ਕਿਲੋਮੀਟਰ, ਛੇ ਆਉਣ ਛੇ ਜਾਣ, ਜਿਵੇਂ ਹੈ, ਜਿੰਨਾ ਜਿੰਨਾ ਪੈਂਦਾ ਹੈ।
ਹਾਂਜੀ। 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 ਹਾਂਜੀ।
ਜੀ, ਸਾਰਾ ਦਿਨ ਝਾੜੂ ਹੀ ਲਾਉਂਦੇ ਹੋ?
ਹਾਂਜੀ।
ਥੱਕਦੇ ਤਾਂ ਹੋਵੋਗੇ ਫਿਰ?
ਨਹੀਂ, ਥਕਾਵਟ ਮਹਿਸੂਸ ਨਹੀਂ ਹੁੰਦੀ।
ਥਕਾਵਟ ਵੈਸੇ। ਵੀਰ ਜੀ, ਨੌਜਵਾਨਾਂ ਨੂੰ ਇਕੱਤਰ ਕਿਵੇਂ ਕੀਤਾ, ਕਿਵੇਂ ਇਕੱਠੇ ਕਰਕੇ ਫਿਰ ਸੇਵਾ 'ਚ ਲੱਗੇ?
ਮੇਰੇ ਪਿੰਡ ਦੇ ਹੀ ਵੈਸੇ ਹੀ ਜਿਹੜਾ ਮੇਰਾ ਪਿੰਡ ਪੂਹਲੀ ਆ, ਨਹੀਂ ਜਿਹੜਾ ਮੇਰਾ ਪਿੰਡ ਪੂਹਲੀ ਆ ਨਾ ਜੀ, ਸੇਵਾ ਦੇ ਵਿੱਚ ਬਹੁਤ ਜ਼ਿਆਦਾ ਹਰ ਹਰ ਪਾਸਿਆਂ ਨੂੰ ਅੱਗੇ ਆਉਂਦਾ ਜੀ।
ਕਈ ਵਾਰ ਤਾਂ ਤੁਰਦਾ ਹੀ ਨਹੀਂ ਕੋਈ ਨਾਲ। ਹਾਂ, ਅੱਛਾ ਜੀ।
ਮੇਰੇ ਪਿੰਡ ਦੇ ਨੌਜਵਾਨ ਪੈਂਤੀ ਚਾਲੀ ਜਾਣੇ ਆ ਜਿਹੜੇ ਸੇਵਾ ਕਰਦੇ ਆ ਇਸ ਤਰ੍ਹਾਂ।
ਪਰ ਕਈ ਵਾਰ ਐਵੇਂ ਮਾਲਵੇ ਨੂੰ ਬਦਨਾਮ ਕਰੀ ਜਾਂਦੇ ਵੀ ਸੇਵਾ 'ਚ ਅੱਗੇ ਨਹੀਂ ਹੈਗੇ।
ਨਹੀਂ ਨਹੀਂ, ਦੇਖੋ ਜੀ, ਆਪਾਂ ਕਿਸੇ ਦਾ ਮਨ ਤਾਂ ਨਹੀਂ ਬਦਲ ਸਕਦੇ, ਜਿਵੇਂ ਕਿਸੇ ਦੀ ਬੁੱਧੀ ਪਰਮਾਤਮਾ ਨੇ ਬਖਸ਼ੀ ਹੈ ਜੀ, ਉਵੇਂ ਕੋਈ ਬੋਲੀ ਜਾਂਦਾ ਜੀ।
ਹਾਂ ਹਾਂ ਹੂੰ
ਚਲੋ ਆਪਾਂ ਕਿਸੇ ਤੋਂ ਕੀ ਲੈਣਾ ਜੀ, ਕੋਈ ਕਹਿੰਦਾ ਕਹੀ ਆ। ਆਪਾਂ ਤਾਂ ਮਹਾਰਾਜ ਦੀ ਬਸ ਇੱਕ ਅਰਦਾਸ ਬੇਨਤੀ ਇੰਨੀ ਲੈ ਕੇ ਆਉਣਾ, ਮਹਾਰਾਜ ਸਿਰ ਤੇ ਹੱਥ ਰੱਖੇ, ਸੇਵਾ ਲਈ ਜਾਵੇ।
ਜੀ, ਪਰ ਤੁਸੀਂ ਇਕੱਤਰ ਕਿਵੇਂ ਕੀਤੇ ਨੌਜਵਾਨਾਂ ਨੂੰ?
ਨਹੀਂ, ਸਾਰੇ ਅਸੀਂ ਪਹਿਲਾਂ ਹੀ ਪਹਿਲੇ ਤੋਂ ਹੀ ਇਕੱਠੇ, ਹਾਂਜੀ, ਦਸ ਪੰਦਰਾਂ ਸਾਲ ਤੋਂ ਇਕੱਠੇ ਹੀ ਸੇਵਾ ਕਰਦੇ, ਵੀਹ ਪੱਚੀ ਜਾਣੇ ਆ ਜੀ।
ਆਪਣੇ ਆਪ ਹੀ ਜੁੜ ਗਏ ਸੀ? ਓਕੇ, ਵੀਹ ਪੱਚੀ ਵੀ ਕੁਝ ਲੰਗਰ ਲਾ ਰਹੇ ਨੇ ਤੇ ਕੁਝ ਝਾੜੂ ਦੀ ਸੇਵਾ।
ਮੁੰਡੇ ਦੂਸਰੇ ਉਧਰ ਲੰਗਰ ਲਾਈ ਬੈਠੇ ਜੀ। ਹਾਂ ਹਾਂਜੀ ਹਾਂਜੀ, ਸਾਰੇ ਹੀ ਰਲ ਮਿਲ ਕੇ ਸੇਵਾ ਕਰਦੇ ਜੀ।
ਜੀ। ਸੋ ਦਰਸ਼ਕੋ, ਜਦੋਂ ਅਸੀਂ ਇਸ ਸਥਾਨ ਤੇ ਪਹੁੰਚੇ ਸੀ ਤਾਂ ਅਸੀਂ ਦੇਖ ਰਹੇ ਸੀ ਹਰ ਪ੍ਰਕਾਰ ਦੇ ਇੱਥੇ ਲੰਗਰ ਲੱਗੇ ਹੋਏ ਨੇ। ਸੰਗਤ ਲੰਗਰਾਂ ਦੇ ਵਿੱਚੋਂ ਪ੍ਰਸ਼ਾਦੇ ਵੀ ਛਕਦੀ ਹੈ, ਗੁਰ ਅਸਥਾਨਾਂ ਦੇ ਦਰਸ਼ਨ ਵੀ ਕਰਦੀ ਹੈ। ਉੱਥੇ ਹੀ ਨੌਜਵਾਨਾਂ ਦੇ ਵੱਲੋਂ ਇਹ ਦੇਖਿਆ ਜਾਂਦਾ ਵੀ ਇੱਥੇ ਕਿਹੜੀ ਚੀਜ਼ ਦੀ ਕਮੀ ਆ, ਉਹ ਸੇਵਾ ਨੂੰ ਲੁੱਟਿਆ ਜਾਵੇ। ਤਾਂ ਇਹ ਸੇਵਾ ਲੁੱਟੀ ਜਾ ਰਹੀ ਹੈ, ਝਾੜੂ ਦੀ ਸੇਵਾ ਕੀਤੀ ਜਾ ਰਹੀ ਹੈ। ਹਰ ਥਾਂ ਤੁਸੀਂ ਦੇਖ ਸਕਦੇ ਹੋ, ਜਦੋਂ ਹੱਥਾਂ ਦੇ ਵਿੱਚ ਕੁਝ ਖਾਣ ਪੀਣ ਦਾ ਸਮਾਨ ਹੁੰਦਾ ਆ।
ਤੇ ਅਸੀਂ ਚੱਲਦੇ ਚੱਲਦੇ ਉਹਨੂੰ ਰਸਤੇ 'ਚ ਹੀ ਸੁੱਟ ਦਿੰਨੇ ਆ, ਪਰ ਉਹ ਰਸਤਿਆਂ ਨੂੰ ਸਾਫ਼ ਕਰਨ ਦਾ ਕੰਮ ਵੀ ਇਹ ਬਠਿੰਡੇ ਵਾਲੇ ਨੌਜਵਾਨਾਂ ਨੇ ਉਪਰਾਲਾ ਸ਼ੁਰੂ ਕੀਤਾ, ਤਾਂ ਜੋ ਅਸੀਂ ਵੀ ਕੋਈ ਨਾ ਕੋਈ ਸੇਵਾ ਲੈ ਕੇ ਗੁਰੂ ਸਾਹਿਬ ਜੀ ਦੇ ਧੂੜ ਚਰਨਾਂ ਦੀ ਧੂੜ ਬਣ ਸਕੀਏ। ਸੋ ਇਸ ਤਰੀਕੇ ਦੇ ਨਾਲ ਇੱਥੇ ਸੇਵਾਵਾਂ ਲੁੱਟੀਆਂ ਜਾ ਰਹੀਆਂ ਨੇ, ਹੱਥਾਂ ਦੇ ਵਿੱਚ ਝੋਲੇ ਨੇ। ਇਹ ਨਹੀਂ ਕਿ ਇਕੱਲਾ ਝਾੜੂ ਲਾਉਣਾ, ਨਾਲ ਉਸ ਕੂੜੇ ਨੂੰ ਇਕੱਠਾ ਕਰਕੇ ਗੱਟੇ ਦੇ ਵਿੱਚ ਪਾ ਲੈਣਾ ਤੇ ਫਿਰ ਉਸ ਨੂੰ ਕਿਤੇ ਦੂਰ ਜਾ ਕੇ ਸੁੱਟ ਦੇਣਾ। ਸੋ ਐਸਾ ਉਪਰਾਲਾ ਜ਼ਰੂਰ ਸੋਚਿਆ ਕਿ ਤੁਹਾਡੇ ਰੂਬਰੂ ਵੀ ਕਰੀਏ ਵੀ ਇਸ ਸਥਾਨ ਤੇ ਹਰ ਕੋਈ ਅਕੀਦਾ ਤਾਂ ਕਰਦਾ ਆ, ਪਰ ਉੱਥੇ ਹੀ ਭਾਵਨਾਵਾਂ ਇਸ ਤਰੀਕੇ ਦੀਆਂ ਲੈ ਕੇ ਆਉਂਦੇ ਨੇ ਕਿ ਜੇ ਸੇਵਾ ਕਰੀਏ ਤੇ ਕਿਸ ਤਰ੍ਹਾਂ ਦੀ ਹੋਵੇ ਜੋ ਸੰਗਤ ਨੂੰ ਇੱਕ ਵੱਡਾ ਮੈਸੇਜ ਵੀ ਦੇ ਦਿੱਤਾ ਜਾਵੇ। ਸੋ ਜੁੜੇ ਰਹੋ ਰੋਜ਼ਾਨਾ ਸਪੋਕਸਮੈਨ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।